ਗੁਰੂ ਨਾਨਕ ਦੇਵ ਜੀ ਜਦੋਂ ਗਏ ਨਾ ਜੀ ਉਹਦੇ ਕੋਲੇ, ਦੁਨੀ ਚੰਦ ਦੇ ਘਰੇ ਵੀ ਚੱਲ ਵੀ ਹੈ ਨਾ, ਉਹ ਤਾਂ ਤਾਰਦੇ ਸੀ ਸਾਰਿਆਂ ਨੂੰ
ਹੂੰ
ਤੇ ਅਕਸਰ ਮੇਲ ਮਿਲਾਪ ਹੁੰਦਾ ਰਹਿੰਦਾ ਸੀ। ਤੇ ਅੱਜ ਉਹ ਲੁੱਕ ਗਿਆ, ਕਹਿੰਦਾ ਲੈ ਵੀ ਬਾਬਾ ਫੇਰ ਆ ਗਿਆ ਤੇ ਲੈ ਜੂਗਾ ਹੁਣ ਮੈਨੂੰ, ਕਈ ਸਾਲ ਇਹਨੇ ਬਾਹਰ ਲਾਣੇ ਆ ਤੇ ਮੈਨੂੰ ਨਾਲ ਹੀ ਰਹਿਣਾ ਪੈਣਾ, ਤੇ ਮੇਰਾ ਦਿਲ ਵੀ ਮੈਂ ਘਰੇ ਰਹਾਂ, ਤੇ ਭਗਵਾਨ ਨੇ ਤੂੰ ਐਂ ਕਹੀਂ ਵੀ ਹੈ ਨਹੀਂਗਾ ਘਰੇ, ਜਿਵੇਂ ਅੱਜ ਕੱਲ੍ਹ ਪ੍ਰਚਲਿਤ ਹੈ, ਬੈਠਾ ਅੰਦਰ ਹੀ ਹੁੰਦਾ ਬੰਦਾ, ਕਹਿੰਦਾ ਹੈ ਨਹੀਂ, ਹਾਂਜੀ ਮੋਬਾਈਲ ਤੇ, ਹਾਂਜੀ ਮੈਂ ਤਾਂ ਜੀ ਇੱਥੇ ਬੈਠਾ ਜੀ, ਉਹ ਬੈਠਾ ਹੋ
ਹੂੰ ਪ੍ਰਚਲਿਤ ਹੈ। ਮੈਂ ਤਾਂ ਬੈਠਾ ਘਰੇ ਹੋਵੇ, ਮੈਂ ਤਾਂ ਜੀ ਬਾਹਰ ਆਇਆ, ਮੈਂ ਮੈਂ ਤਾਂ ਆਊਟ ਆਫ ਸਟੇਟ ਆਇਆ ਹੋਇਆ ਜੀ।
ਤਾਂ ਮਤਲਬ ਉਹ ਕਹਿੰਦਾ ਚਲੋ ਠੀਕ ਹੈ ਬਾਬਾ ਜੀ। ਮਰਦਾਨਾ ਜੀ ਉਹ ਦਰਵਾਜ਼ਾ ਖੜਕਿਆ ਤੇ ਗੇਟ ਤੇ ਖੜੇ ਆ ਤੇ ਚੱਲ ਵੀ ਚੱਲੀਏ। ਘਰ ਵਾਲੀ ਬਾਹਰ ਨਿਕਲੀ, ਕਹਿੰਦੀ ਜੀ ਉਹ ਤਾਂ ਹੈ ਨਹੀਂ ਗੇ।
ਹੂੰ
ਕਹਿੰਦੇ ਗੁਰੂ ਸਾਹਿਬ ਦੇ ਸਹਿਜੇ ਮੂੰਹ ਚੋਂ ਨਿਕਲ, ਕਹਿੰਦੇ ਹੈ ਨਹੀਂ ਤਾਂ ਫਿਰ ਹੈ ਹੀ ਨਹੀਂ।
ਲੈ
ਦੇਖੋ ਕਿਆ ਕਮਾਲ ਦੀ ਗੱਲ ਹੈ, ਪਾਵਰ ਤੁਹਾਨੂੰ ਦੱਸਣ ਲੱਗਿਆ ਵੀ ਹੈ ਨਹੀਂ ਤਾਂ ਫਿਰ ਹੈ ਹੀ ਨਹੀਂ, ਉਹ ਕਿਤੇ ਲੁਕਿਆ ਹੋਇਆ ਸੀ ਘੇਰੇ ਦੇ ਵਿੱਚ, ਘੇਰੇ 'ਚ ਪਾਥੀਆਂ ਸੀ, ਪਾਥੀਆਂ 'ਚ ਸੱਪ ਬੈਠਾ ਸੀ, ਸੱਪ ਨੇ ਡੱਸਿਆ ਜਦੇ ਖਤਮ।
ਕਿਆ ਕਮਾਲ। ਹੂੰ ਹੈ ਹੀ ਨਹੀਂ।
ਦੇਖੋ ਕਿੱਡੀ ਵੱਡੀ ਇਹ ਗੱਲ ਹੈ ਜਿਹੜੀ ਸਾਨੂੰ ਸਮਝਾਉਣ ਖਾਤਰ ਉਹਨਾਂ ਨੇ ਦੱਸੀ ਵੀ ਝੂਠ ਬੋਲਣ ਦਾ ਕਿੱਡਾ ਵੱਡਾ ਨੁਕਸਾਨ ਸਾਨੂੰ ਝੱਲਣਾ ਪੈ ਸਕਦਾ।
ਹੂੰ
ਤੇ ਇਹ ਸੱਚ ਤੇ ਇਸੇ ਲਈ ਸਾਰਾ ਕੁਝ ਸੱਚ ਤੇ ਖੜਾ ਹੈ ਵੀ ਇਹ ਸੱਚ ਜੇ ਹੋਊਗਾ ਨਾ, ਤੇ ਜਿੱਥੇ ਸੱਚ ਹੋਊਗਾ ਉੱਥੇ ਸਫਾਈ ਹੋਊਗੀ, ਜਿੱਥੇ ਸਫਾਈ ਹੋਊਗੀ ਉੱਥੇ ਖੁਦਾਈ ਹੋਊਗੀ, ਔਰ ਜਿੱਥੇ ਖੁਦਾਈ ਹੋਊਗੀ ਉੱਥੇ ਕੋਈ ਖੌਫ ਨਹੀਂ ਹੋਊਗਾ।
ਹੂੰ ਤੁਸੀਂ ਇੱਕ ਓੰਕਾਰ ਦੀ ਗੱਲ ਕੀਤੀ, ਅਸੀਂ ਬਚਪਨ ਤੋਂ ਸੁਣਦੇ ਆਏ ਹਾਂ ਵੀ ਇੱਕ ਓੰਕਾਰ ਦਾ ਮਤਲਬ ਹੈ ਵੀ ਰੱਬ ਇੱਕ ਹੈ, ਓੰਕਾਰ ਇੱਕ ਹੈ, ਪਰ ਤੁਸੀਂ ਮੈਨੂੰ ਕਹਿ ਰਹੇ ਹੋ ਵੀ ਹਜੇ ਤੱਕ ਉਸ ਦੀ ਖੋਜ ਹੀ ਨਹੀਂ ਹੋ ਪਾਈ, ਕਿਤਾਬਾਂ ਦੀ ਕਿਤਾਬਾਂ ਭਰ ਗਈਆਂ।
ਹੂੰ ਸਰਵ ਵਿਆਪਕਤਾ ਦਾ ਜਿਹੜਾ ਸਰੂਪ ਬਣਾਇਆ ਨਾ ਗੁਰੂ ਮਹਾਰਾਜ ਨੇ, ਸਰਵ ਵਿਆਪਕਤਾ।
ਹੂੰ ਹੂੰ
ਸਰਵ ਵਿਆਪਕਤਾ ਕੀ ਹੈ ਵੀ ਕਣ ਕਣ 'ਚ ਮੌਜੂਦ ਹੈ, ਹਰ ਜਗ੍ਹਾ ਤੇ ਮੌਜੂਦ ਹੈ। ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਕੈ ਚਾਨਣ ਸਭ ਮੈਂ ਚਾਨਣ ਹੋਏ।
ਜੋਤ ਹੈ ਸੋ ਮੈਂ ਚੰਨ ਸਭ ਮੈਂ ਚੰਨ।
ਉਹ ਕਣ ਕਣ 'ਚ ਮੌਜੂਦ ਹੈ, ਪਰ ਜਦੋਂ ਉਹ ਚਾਨਣਾ ਕਰ ਦਿੰਦਾ ਨਾ, ਉਹ ਜਿਹੜਾ ਪਰਦਾ ਸਾਡੇ ਅੱਗੇ ਪਿਆ ਹੋਇਆ, ਜਦੋਂ ਉਹ ਪਰਦਾ ਚੱਕਿਆ ਜਾਂਦਾ, ਫੇਰ ਉਹਨੇ ਦਿਸਣਾ ਸਾਨੂੰ।
ਹੂੰ
ਹੁਣ ਦਿਸਣ ਦੇ ਲਈ ਸਾਨੂੰ ਕੀ ਕਰਨਾ ਪਊਗਾ, ਉਹ ਵੀ ਸਾਨੂੰ ਦੱਸਤਾ ਉਹਨਾਂ ਨੇ।
ਹੂੰ
ਹੁਣ ਜਿਹੜੀ ਵਿਆਪਕ ਸਰੂਪ ਦੀ ਗੱਲ ਕਰਦੇ ਹਾਂ, ਸਰਵ ਵਿਆਪੀ ਸਰੂਪ ਦੀ ਗੱਲ ਕਰਦੇ ਹਾਂ, ਇੱਕ ਓੰਕਾਰ ਵੀ ਉਹ ਇੱਕ ਹੈ, ਉਹ ਕੌਣ ਹੈ? ਉਹ ਕਹਿੰਦੇ ਜੀ ਓੰਕਾਰ ਦੇ ਵਿੱਚ ਜਿਹੜਾ ਊੜਾ ਹੈ ਨਾ, ਉਹ ਕੀ ਦਰਸਾ ਰਿਹਾ ਸਾਨੂੰ? ਉਹ ਦਰਸਾ ਰਿਹਾ ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀਵਾਨ।
ਗੁਰਮੁਖੀ ਲਾਏ ਦੀਵਾਨ।
ਫੇਰ ਜਿਹੜੀ ਕਾਰ ਹੈ ਉਹ ਕੀ ਦਰਸਾ ਰਹੀ ਹੈ? ਉਹ ਕਹਿੰਦੇ ਜੀ ਜਿਵ ਤਿਸ ਭਾਵੈ ਤਿਵੈ ਚਲਾਵੈ, ਜਿਵ ਹੋਵੇ ਫੁਰਮਾਨ।
ਫਰਮਾਨ।
ਇਹ ਉਸ ਦਾ ਫੁਰਮਾਨ ਹੈ। ਕਾਰ ਦਾ ਮਤਲਬ ਉਹਦੀ ਕਾਰ ਹੈ, ਉਹਦੀ ਕਾਰ ਕੀਤੀ ਹੋਈ ਹੈ।
ਹੂੰ।
ਇਹਨਾਂ ਸਾਰਿਆਂ ਨੂੰ ਉਸ ਇੱਕ ਨੇ ਸੰਭਾਲਿਆ ਹੋਇਆ ਹੈ
ਹੂੰ।
ਤੇ ਇਹਨਾਂ ਦੀਆਂ ਡਿਊਟੀਆਂ ਲੱਗੀਆਂ ਹੋਈਆਂ ਵੀ ਤੂੰ ਭਾਈ ਪਾਲਣਾ ਪੋਸ਼ਣਾ ਕਰਨੀ ਹੈ, ਤੂੰ ਸੰਘਾਰ ਕਰਨਾ ਹੈ। ਬ੍ਰਹਿਮੰਡ ਦੇ ਵਿੱਚ ਜੋ ਕੁਝ ਵੀ ਵਾਪਰ ਰਿਹਾ ਨਾ, ਉਹ ਇੱਕ ਸਿਸਟੇਮੈਟਿਕ ਚੀਜ਼ ਹੈ।
ਹੂੰ।
ਉਸ ਦੇ ਵਿੱਚ ਜੇ ਆਪਾਂ ਆਪਣੇ ਸਰੀਰ ਦੀ ਗੱਲ ਕਰੀਏ ਨਾ, ਉਹ ਕਿੰਨਾ ਕੁ ਸਿਸਟੇਮੈਟਿਕ ਹੈ, ਜਿਹੜਾ ਇਸ ਗੱਲ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਵੀ ਇਸ ਸਰੀਰ ਦੇ ਵਿੱਚ ਡਾਕਟਰਾਂ ਨੇ ਤਾਂ ਹੁਣ ਖੋਜਾਂ ਕੀਤੀਆਂ ਨਾ,
ਹੂੰ। ਹੂੰ।
ਵੀ ਤੁਸੀਂ ਇਹ ਦੇਖ ਲਓ ਵੀ ਸਰੀਰ ਤਾਂ ਇੱਕੋ ਹੀ ਹੈ, ਪਰ ਡਾਕਟਰ ਅਨੇਕਾਂ ਹੀ ਹੈ।
ਹੂੰ। <laughs>
ਕੋਈ ਕੰਨਾਂ ਵਾਲਾ, ਕੋਈ ਅੱਖਾਂ ਵਾਲਾ, ਕੋਈ ਦਿਮਾਗ ਵਾਲਾ।
ਕੋਈ ਕੋਈ ਦਿਮਾਗ।
ਇਹ ਇੱਥੇ ਇੱਕ ਇੱਕ ਮਸ਼ੀਨ ਨਹੀਂ ਸਾਂਭੀ ਜਾ ਰਹੀ, ਤੇ ਇਹਨੂੰ ਚਲਾਉਣ ਵਾਲਾ, ਇੰਨੀਆਂ ਮਸ਼ੀਨਾਂ ਨੂੰ ਚਲਾਉਣ ਵਾਲਾ ਕੌਣ ਹੈ?
ਹੂੰ।
ਕੰਟਰੋਲ ਕਿਸ ਦੇ ਕੋਲ ਹੈ?
ਹੂੰ।
ਤੇ ਕਹਿੰਦੇ ਜੀ ਇਹ ਜਰਾ ਜਿੰਨਾ ਵੀ ਕੋਈ ਇੱਕ ਅੱਧੀ ਨਰਵ ਵੀ ਦੱਬ ਗਈ ਨਾ ਤੇ ਕੰਟਰੋਲ ਖਤਮ ਹੋ ਗਿਆ।
ਕੰਟਰੋਲ ਖਤਮ ਹੋ ਗਿਆ।
ਤੇ ਇਸ ਦਾ ਮਤਲਬ ਕਿਸੇ ਦੇ ਕੋਲ ਤਾਂ ਕੰਟਰੋਲ ਹੈ ਇਸ ਚੀਜ਼ ਦਾ, ਜਿਹੜਾ ਕਿ ਇਸ ਨੂੰ ਕੰਟਰੋਲ ਕਰ ਰਿਹਾ ਹੈ।
ਹੂੰ। ਹੂੰ।
ਹੁਣ ਉਹ ਕੰਟਰੋਲ ਕਰਦਾ ਕਿਵੇਂ ਹੈ, ਉਹਦਾ ਸਿਸਟਮ ਕੀ ਹੈ, ਉਸ ਨੂੰ ਸਮਝਣ ਦੇ ਲਈ ਮੈਂ ਕਹਿੰਦਾ ਹੁੰਨਾ ਵੀ ਇੱਕ ਤੁਸੀਂ ਆਪਣੇ ਘਰ ਦੇ ਵਿੱਚ ਕੋਈ ਸਿਸਟਮ ਲਗਾਇਆ, ਤੁਸੀਂ ਮੰਨ ਲਓ ਕੋਈ ਨਵਾਂ ਕੈਮਰਾ ਲਿਆਂਦਾ, ਕੋਈ ਨਵਾਂ ਲੈਪਟਾਪ ਲੈ ਕੇ ਆਂਦਾ, ਨਵਾਂ ਮੋਬਾਈਲ ਹੀ ਲਿਆਂਦਾ, ਚਲੋ ਸੌਖੀ ਗੱਲ ਸਮਝ ਆ ਜਾਊਗੀ ਸਾਨੂੰ, ਤਾਂ ਉਹਦੇ 'ਚ ਸੈਟਿੰਗਸ ਤਾਂ ਕੁਝ ਕਰਨੀਆਂ ਪੈਣਗੀਆਂ ਨਾ,
ਹੂੰ। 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 ਹੂੰ।
ਉਹਦਾ ਕੰਟਰੋਲ ਤਾਂ ਦੇਖਣਾ ਪਏਗਾ ਨਾ।
ਹੂੰ।
ਹੁਣ ਅੱਗੇ ਉਸ ਦਾ ਕੰਟਰੋਲ ਕਿਹਦੇ ਕੋਲੇ ਹੈ? ਉਹ ਤੁਹਾਡੇ ਕੋਲ ਤਾਂ ਨਹੀਂ ਹੈਗਾ, ਉਸ ਨੂੰ ਵੀ ਕੋਈ ਕੰਟਰੋਲ ਕਰ ਰਿਹਾ ਹੈ,
ਹੂੰ। ਹੂੰ। ਹੂੰ।
ਫੇਰ ਹੀ ਉਹ ਚੱਲ ਰਿਹਾ ਨਾ।
ਮੇਰੀ ਚੱਲ ਰਿਹਾ।
ਤੋ ਇਸੇ ਤਰ੍ਹਾਂ ਦੇ ਨਾਲ ਇਹ ਜਿਹੜਾ ਮਨੁੱਖੀ ਸਰੀਰ ਹੈ, ਇਹ ਸਾਡਾ ਕਿਸੇ ਦੇ ਕੰਟਰੋਲ ਦੇ ਅਧੀਨ ਚੱਲ ਰਿਹਾ ਹੈ। ਤੇ ਗੁਰੂ ਨਾਨਕ ਸਾਹਿਬ ਨੇ ਕੀ ਕਿਹਾ? ਵੀ ਭੈ ਵਿੱਚ ਪਵਨ ਵਹੈ ਸਦਵਾਓ, ਭੈ ਵਿੱਚ ਚੱਲੈ ਲੱਖ ਦਰਿਆਓ, ਭੈ ਵਿੱਚ ਸੂਰਜ, ਭੈ ਵਿੱਚ ਚੰਦ, ਭੈ ਵਿੱਚ ਧਰਤੀ ਦੱਬੀ ਭਾਰ। ਮਤਲਬ ਸਾਰਾ ਕੁਝ ਭੈ ਚ। ਕਿਹਦੇ ਭੈ ਚ ਹੈ ਫਿਰ? ਇਹ ਤਾਂ ਦੱਸ ਦਿਓ ਵੀ ਉਹ ਭੈ ਕਿਹਦਾ ਹੈ।
ਕਿਹਦੇ ਪੈਚ ਹੈ? ਹੂੰ।
ਫਿਰ ਜਿਹਦਾ ਭੈ ਉਹ ਨਿਰਭਉ ਹੈ,
ਬੰਦਾ ਵੀ <laughs> ਉਹਨੂੰ ਕਿਸ ਦਾ ਭੈ ਨਹੀਂ ਹੈ।
ਉਹਨੂੰ ਕਿਸੇ ਦਾ ਭੈ ਨਹੀਂ ਹੈ।
ਹੂੰ।
ਨਿਰਵੈਰ ਹੈ, ਕਿਸੇ ਨਾਲ ਵੈਰ ਨਹੀਂ ਹੈ।
ਨਿਰਵੈਰ। ਹੂੰ।
ਹਾਂਜੀ, ਤੁਸੀਂ ਅੱਜ ਪਾਠ ਨਹੀਂ ਕੀਤਾ, ਮੈਂ ਤੁਹਾਨੂੰ ਰੋਟੀ ਨਹੀਂ ਦਿੰਦਾ, ਨਾ, ਬਿਲਕੁਲ ਸਭ ਕੁਝ ਮਿਲੂਗਾ, ਟਾਈਮ ਤੇ ਮਿਲੂਗਾ,
ਨਾ। ਹੂੰ। ਹੂੰ।
ਪਰ ਵੈਰ ਨਹੀਂ ਹੈ ਕਿਸੇ ਨਾਲ।
ਤੇ ਇਹਦੀ ਜਿਉਂਦੀ ਜਾਗਦੀ ਮਿਸਾਲ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਮੇਂ ਦੇ ਉੱਤੇ ਸਾਨੂੰ ਦੇਖਣ ਨੂੰ ਮਿਲੀ, ਹੁਣ ਸਾਨੂੰ ਸੁਣਨ ਨੂੰ ਮਿਲਦੀ ਹੈ, ਹੁਣ ਦੇਖਣ ਨੂੰ ਨਹੀਂ ਮਿਲਦੀ ਹੁਣ। ਕਿਉਂ? ਕਿਉਂਕਿ ਉਹਨਾਂ ਨੇ ਜਿਹੜੇ ਪੂਰਨੇ ਪਾਏ ਸੀ ਨਾ, ਉਹਨਾਂ ਦੇ ਕੋਲ ਰਹਿਣ ਵਾਲੇ ਜਿਹੜੇ ਸਿੰਘ ਸੀ ਨਾ, ਉਹ ਸਿੰਘ ਨਹੀਂ ਸੀਗੇ, ਸਿੰਘ ਸੂਰਮੇ ਸੀਗੇ, ਹੈ ਨਾ?
ਹੂੰ ਸੂਰਮੇ ਸੀ।
ਉਹ ਸੂਰਮੇ ਬਣੇ ਕਿਵੇਂ? ਸੂਰਮੇ ਬਣਨ ਦੇ ਲਈ ਘਾਲਣਾ ਘਾਲਣੀ ਪੈਂਦੀ ਹੈ।
ਹੂੰ
ਜੱਪੀ ਤੱਪੀ ਸੀਗੇ,
ਹੂੰ
ਹਠੀ ਸੀਗੇ, ਵਿਵੇਕੀ ਸੀਗੇ, ਪਹਿਰਾ ਦੇਣ ਵਾਲੇ ਸੀਗੇ, ਆਗਿਆ ਮੰਨਣ ਵਾਲੇ ਸੀਗੇ।
ਹਠੀ ਸੀ, ਹੂੰ ਹੂੰ ਹੂੰ
ਉਹ ਇਹ ਸਾਰੀਆਂ ਚੀਜ਼ਾਂ ਅੱਜ ਦੇ ਮਨੁੱਖ 'ਚ ਸਾਨੂੰ ਕਿਤੇ ਝਲਕਦੀਆਂ ਨਹੀਂ ਹੈਗੀਆਂ। ਪਲ ਪਲ ਤੇ ਝੂਠ ਹੈ, ਹਰ ਗੱਲ 'ਚ ਝੂਠ ਹੈ,
ਹੂੰ ਹਰ ਗੱਲ 'ਚ ਝੂਠ।
ਤੇ ਇਹਦਾ ਮਤਲਬ ਕਿਤੇ ਨਾ ਕਿਤੇ ਸੱਚਾਈ ਹੈ ਜਿਹੜੀ ਸਾਨੂੰ ਬਲ ਦਿੰਦੀ ਹੈ। ਇਹਦਾ ਮਤਲਬ ਝੂਠ ਹੈ ਸਾਨੂੰ ਡਰ ਦਿੰਦਾ, ਝੂਠਾ ਬੰਦਾ ਡਰਦਾ।
ਹੂੰ ਹੂੰ ਹੂੰ
ਇਸੇ ਲਈ ਲਾਈ ਡਿਟੈਕਟਿੰਗ ਮਸ਼ੀਨਸ ਸਾਇੰਸ ਨੇ ਤਿਆਰ ਕਰ ਲਈਆਂ ਵੀ ਉਸ ਵੇਲੇ ਡਰ ਰਿਹਾ ਹੋਊਗਾ ਤੇ ਜਿਹੜੀ ਰੀਡਿੰਗ ਆਊਗੀ ਸਾਨੂੰ ਪਤਾ ਲੱਗ ਜੂਗਾ ਲਾਈ ਡਿਟੈਕਟਰ ਦੇ ਨਾਲ ਵੀ ਇਹ ਗੜਬੜ ਹੈ।
<laughs> ਪਤਾ ਲੱਗ ਗਿਆ। ਹਾਂ, ਬਿਲਕੁਲ ਸਹੀ। ਹੂੰ
ਤੇ ਜਿਹੜਾ ਸੱਚ ਹੈ ਉਹ ਤੇ ਉਹ ਮਸ਼ੀਨ ਵੀ ਨਹੀਂ ਕੰਮ ਕਰਦੀ, ਕਿਉਂਕਿ ਉਹ ਸੱਚ ਹੀ ਹੈ।
ਹੂੰ
ਮਤਲਬ ਕਹਿਣ ਤੋਂ ਮਤਲਬ ਇਹ ਹੈ ਵੀ ਉਹ ਜਿਹੜਾ ਸਦਾ ਸੱਚ ਦਾ ਆਨੰਦ ਹੈ ਨਾ, ਉਸ ਨੂੰ ਨਮਸਕਾਰ ਹੈ।
ਹੂੰ
ਤੇ ਇੱਥੇ ਜੇ ਨਮਸਕਾਰ ਕਹਿ ਦਈਏ ਤਾਂ ਉਹ ਕਹਿੰਦੇ ਵੀ ਇਹ ਤਾਂ ਬੰਦਾ ਜਿਹੜਾ ਨਾ ਇਹ ਕੋਈ ਹੋਰ ਮੱਤ ਦਾ ਲੱਗਦਾ ਹੈ, ਹੈਂ ਅਸੀਂ ਤਾਂ ਸਿਰਫ ਸਤਿ ਸ੍ਰੀ ਅਕਾਲ ਹੀ ਬੁਲਾਉਂਦੇ ਹੁੰਦੇ ਹਾਂ, ਇਹ ਨਮਸਕਾਰ ਹੀ ਕਰੀ ਜਾਂਦਾ।
ਹੂੰ ਸਤਿ ਸ੍ਰੀ ਅਕਾਲ ਹੀ ਬੋਲ।
ਤਾਂ ਮੈਂ ਕਿਹਾ ਬਾਣੀ ਤਾਂ ਪੜ੍ਹਿਆ ਕਰੋ ਕਦੇ। ਗੁਰੂ ਸਾਹਿਬ ਕਹਿੰਦੇ ਨਮਸਕਾਰ ਤਿਸ ਹੀ ਕੋ ਹਮਾਰੀ ਸਕਲ ਪ੍ਰਜਾ ਜਿਨੇ ਆਪ ਸਵਾਰੀ।
ਹਮਾਰੀ ਸਕਲ ਪਤਾ ਨੇ ਆਪ ਸਵਾਰੀ।
ਵੀ ਸਾਡੀ ਤਾਂ ਉਸ ਨੂੰ ਨਮਸਕਾਰ ਹੈ ਜਿਹਨੇ ਸਾਰੀ ਕਾਇਨਾਤ ਸਾਜਤੀ ਹੋਈ ਹੈ, ਸਾਰਾ ਕੁਝ ਬਣਾਤਾ ਹੋਇਆ ਸਾਡੇ ਲਈ, ਔਰ ਸਾਡੇ ਲਈ ਬਣਾਉਣ ਤੋਂ ਪਹਿਲਾਂ ਸਾਰੇ ਇੰਤਜ਼ਾਮ ਕਰਕੇ ਰੱਖਤੇ ਹੋਏ ਹੈ।
ਹੂੰ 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 ਹੂੰ
ਤੇ ਮਤਲਬ ਉਹਦੀ ਵਿਆਖਿਆ ਮੇਰੇ ਖਿਆਲ ਤੇ ਨਹੀਂ ਹੋ ਸਕਦੀ। ਤੋ ਉਹ ਉਹਦੇ ਬਹੁਤ ਬਹੁਤ ਘੱਟ ਹੈ ਇਹ ਤਾਂ।
ਉਹਦੇ ਵਿਆਖਿਆ ਲਈ ਸ਼ਬਦ ਬਹੁਤ ਘੱਟ ਹੈ। ਇੱਕ ਇੱਕ ਮੈਨੂੰ ਇਹ ਗੱਲ ਦੱਸੋ, ਤੁਸੀਂ ਵੀ ਗੱਲ ਕਹੀ ਆ ਵੀ ਅਸੀਂ ਜੇ ਰੱਬ ਦਾ ਨਾਮ ਨਹੀਂ ਲੈਂਦੇ ਤਾਂ ਇਹ ਨਹੀਂ ਉਹ ਸਾਨੂੰ ਰੋਟੀ ਨਹੀਂ ਦਊਗਾ।
ਹੂੰ
ਪਰ ਕਈ ਜਿਹੜੇ ਨਾਸਤਕ ਲੋਕ ਨੇ ਉਹ ਕਹਿ ਦਿੰਦੇ ਆ ਵੀ ਰੱਬ ਨੂੰ ਕੋਈ ਸ਼ੌਂਕ ਥੋੜ੍ਹੀ ਨਾ ਆਪਣਾ ਨਾਮ ਜਪਾਉਣ ਦਾ।
ਹੂੰ
ਅਸੀਂ ਕਹਿੰਦੇ ਆ ਵੀ ਨਾਮ ਜਪੋ, ਰੱਬ ਖੁਸ਼ ਹੋਊਗਾ।
ਨਹੀਂ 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 ਇਹ ਇਹ ਭੁਲੇਖਾ ਹੈ। ਰੱਬ ਨੂੰ ਖੁਸ਼ ਕਰਨ ਲਈ ਨਾਮ ਨਹੀਂ ਜਪਣਾ ਹੈ।
ਨਾ।
ਇਹ ਬੜਾ ਵੱਡਾ ਭੁਲੇਖਾ ਸਾਡੇ 'ਚ। ਅਸੀਂ ਆਪਣੇ ਆਪ ਨੂੰ ਖੁਸ਼ ਕਰਨ ਲਈ ਨਾਮ ਜਪਣਾ। ਰੱਬ ਨੂੰ ਕਾਹਦੇ ਲਈ ਖੁਸ਼ ਕਰਨਾ? ਉਹ ਤਾਂ ਨਿਰਭਉ ਹੈ, ਨਿਰਵੈਰ ਹੈ, ਸੱਚਾ ਸਰੂਪ ਹੈ। ਉਹ ਉਹਦੀ ਤਾਂ ਇੰਨੀ ਸੁੰਦਰਤਾ ਹੈ, ਉਹਨੂੰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਹੈ। ਉਹ ਉਹਨੂੰ ਕੀ ਖੁਸ਼ ਕਰੋਗੇ ਤੁਸੀਂ? ਉਹਨੂੰ ਤਾਂ ਨਾ ਖੁਸ਼ੀ ਦਾ ਨਾ ਗਮੀ ਦਾ। ਖੁਸ਼ ਤਾਂ ਤੁਸੀਂ ਆਪ ਹੋਣਾ ਸੀਗਾ, ਪਰ ਤੁਸੀਂ ਉਹਨੂੰ ਖੁਸ਼ ਕਰਨ 'ਚ ਲੱਗੇ ਹੋਏ ਹੋ।